ਪਿਛਲੇ ਦਿਨੀ ਜਵਾਰਕੇ ਦੇ ਇੱਕ ਵਿਅਕਤੀ ਉੱਪਰ ਕੰਦ ਡਿੱਗ ਜਾਂਦੀ ਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਹੁਣ ਹਲਕਾ ਵਿਧਾਇਕ ਸਰਦੂਲਗੜ ਗੁਰਪ੍ਰੀਤ ਸਿੰਘ ਬਣਾਵਾਲੀ ਪਹੁੰਚੇ ਅਤੇ ਨਾਲ ਐਸ ਡੀ ਐਮ ਸਰਦੂਲਗੜ ਕਾਲाराम ਕੌਂਸਲ ਵੀ ਪਹੁੰਚੇ ਜਿੱਥੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਤੇ ਉਹਨਾਂ ਕਿਹਾ ਕਿ ਜੋ ਕੀਮਤੀ ਜਾਨ ਗਈ ਹੈ ਉਸ ਦਾ ਤਾਂ ਕਦੇ ਵੀ ਕੋਈ ਦੇਣ ਨਹੀਂ ਦਿੱਤਾ ਜਾ ਸਕਦਾ ਪਰ ਉਹਨਾਂ ਦੇ ਪਰਿਵਾਰ ਦੀ ਕਮਾਲੀ ਹਾਲਤ ਨੂੰ ਦੇਖਦੇ ਹੋਏ ਮਦਦ ਤੇ ਜਰੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਉੱਥੇ ਹੀ ਪਰਿਵਾਰ ਦੇ ਨੌਜਵਾਨ ਨਾਲ ਗੱਲ ਕਰਨ ਤੇ ਉਸ ਨੇ ਵੀ ਦੱਸਿਆ ਕਿ ਮੇਰੀਆਂ ਭੈਣਾਂ ਵਿਆਹਣ ਵਾਲੀਆਂ ਹਨ ਘਰ ਦੀ ਆਰਥਿਕ ਹਾਲਤ ਵੀ ਕਾਫੀ ਮਾੜੀ ਹੈ ਮੇਰੇ ਪਿਤਾ ਜੀ ਤਾਂ ਇਸ ਦੁਨੀਆ ਤੋਂ ਚਲੇ ਗਏ ਪਰ ਸਰਕਾਰ ਵੱਲੋਂ ਜੋ ਇਹ ਮਦਦ ਕੀਤੀ ਜਾ ਰਹੀ ਹੈ ਉਸ ਤੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਦੇਖੋ ਜਗਜੀਤ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ ਜਿਆਦੇ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਆ ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ ਇੱਕ ਤਰ੍ਹਾਂ ਦੀ ਸਹਾਇਤਾ ਗਈ ਸਰਕਾਰ ਵੱਲੋਂ ਤਾਂ ਕਿ ਤਰੰਤ ਦਿੱਤੀ ਜਾਵੇ ਅੱਜ ਐਸਡੀਐਮ ਸਾਹਿਬਾ ਅਸੀਂ ਪ੍ਰਸ਼ਾਸਨ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਆ ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਆ ਕਿ ਬਿਨ ਲਗਾਤਾਰ بارشਾਂ ਹੋ ਰਹੀਆਂ ਨੇ ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਤੇ ਵਿੱਚ ਕੋਈ ਚੌਂਦੇ ਨੇ ਜਾਂ ਡਾਰਾ ਕੇ ਡਿੱਗਣਾ ਜਾਣ ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਾਸਾਗਾ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ ਚਾਹੇ ਸਰਕਾਰੀ ਥਾਵਾਂ ਤੇ ਉਹਨਾਂ ਚੇ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾਗਾ ਕਿਉਂਕਿ ਜਦੋਂ ਵਾਰਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲ ਨਹੀਂ ਆ ਤੇ ਇੱਕੋ ਦਾਮ ਮਕਾਨ ਤਰੇੜਾਂ ਚ ਜਾਣਗੇ ਖਤਰੀ ਦਾ ਡਾਰਾ ਹੋਰ ਜੇ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਛੱਤ ਲੈ ਕੇ ਨਿਕਾ ਗਏ ਅਸੀਂ ਹਾਂ ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਹੈ ਛੱਤ ਡਿੱਗਣ ਕਰਕੇ ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਆ ਜਾ 8 ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ ਕਿਉਂਕਿ ਉੱਥੇ ਵੀ ਉਹਨਾਂ ਦਾ 10 ਸਾਲ ਦਾ ਬੱਚਾ ਸੀ 35 ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ ਉਹਨਾਂ ਦੀ ਮੌਤ ਹੋਈ ਹੈ ਕਿ ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਾ ਕੇ ਮੌਕੇ ਤੇ 8 ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ ਜਿਹੜਾ ਉਹਨਾਂ ਦਾ ਮਕਾਨ ਡਿੱਗਿਆ ਮਕਾਨ ਦੀ ਉਹਨਾਂ ਨੂੰ ਬਕਰੀ ਸਹਾਇਤਾ ਦਿੱਤੀ ਜਾਊਗੀ ਇੱਧਰ ਨੇੜੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਉਣ ਦਾ ਕਾਸ਼ਾ ਜਿਹੜਾ ਕੀਤਾ ਜਾ ਰਿਹਾ ਪਿੰਡ ਦੇ ਲੋਕ ਲੱਗੇ ਵੀ ਪਏ ਆ ਉਹਨਾਂ ਨੂੰ ਕੀ ਸਹੈਆਂ ਦੇਵਾਂਗੇ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਦੇਖੋ ਸਾ ਆਪਣੇ ਘੱਗਰ ਨਗਰ ਦੀ ਜਿਹੜੀ 64 ਕਿਲੋਮੀਟਰ ਕ ਘੱਗਰ ਦਾ ਏਰੀਆ ਪੈਂਦਾ ਦੋਨੇ ਸਾਈਡਾਂ ਤੇ ਇੱਕ ਪਾਸੇ 34 ਇੱਕ ਪਾਸੇ ਲਗਭਗ 30 ਕਿਲੋਮੀਟਰ ਲਗਾਤਾਰ ਬੰਨਾਂ ਤੇ ਅਸੀਂ ਮਿੱਟੀ ਪਾ ਰਹੇ ਹਾਂ ਕਿ ਮੈਂ ਉੱਥੋਂ ਦੀਆਂ ਪੰਚਾਇਤਾਂ ਦਾ ਨੌਜਵਾਨਾਂ ਦਾ ਸਮਾਜਿਕ ਸੰਸਥਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਲੱਗੇ ਹੋਏ ਨੇ ਹੁਣ ਪਾਣੀ ਵਧਨ ਦਾ ਥੋੜਾ ਖਾਸਾ ਤੁਹਾਨੂੰ ਪਤਾ ਹੋਊਗਾ ਕਿ ਪਿੱਛੇ ਆ ਜਿਹੜਾ ਪਾਣੀ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ ਖਨੌਰੀ ਤੇ ਜਿਹੜਾ ਉਹ ਖਨੌਰੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਵੱਧਦਾ ਤਾਂ ਉਹ ਸਾਡੇ ਆ ਕੇ ਹਿੱਟ ਕਰਦਾ ਤਾਂ ਅਸੀਂ ਅੱਜ ਭਾਵੇਂ ਉੱਥੇ ਪਾਣੀ 20 ਫੁੱਟ ਤੇ ਆਗਾ ਪਰ ਸਾਡੀ ਤਿਆਰੀ ਹੈ ਕਿ ਪਿਛਲੀ ਵਾਰੀ ਵੀ 26 ਫੁੱਟ ਤੱਕ ਪਾਣੀ ਲੰਘਿਆ ਸੀਗਾ ਤੇ ਇਹ ਜਿਹੜਾ ਪਾਣੀ ਜਿਹੜਾ ਹੁਣ ਆ ਰਿਹਾਗਾ ਲੰਘਾ ਤਾਂ ਉਸ ਤੋਂ ਬਾਅਦ ਕੋਈ ਖਤਰਾ ਨਹੀਂਗਾ ਪਰ ਅੱਜ ਜੇ ਤੁਸੀਂ ਵੇਖਾ ਹੁਣਾ ਚੰਡੀਗੜ੍ਹ ਆ ਮੁਹਾਲੀ ਰਾਤ ਦੀ ਵਰਖਾ ਬਹੁਤ ਜ਼ਿਆਦਾ ਹੋ ਰਹੀ ਹੈ ਪੰਚਕੁੱਲਾ ਸਾਈਡ ਤੇ ਸਾਡੇ ਚੋਆ ਦੇ ਵਿੱਚ ਵੀ ਜਿਹੜੀ ਮਾਰਕੰਡਾ ਟਾਂਗ ਰਹੀ ਹੈ ਉਹਦੇ ਵਿੱਚ ਵੀ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਤੇ ਜਿੰਨਾ ਵੀ ਪਿੱਛੋਂ ਪਾਣੀ ਆਉਂਦਾ ਉਹਨੇ ਸਾਰਾ ਸਰਦੂਰਗੜ੍ਹ ਵਿੱਚ ਦੀ ਲੰਘਣਾਗਾ ਅਸੀਂ ਬੰਨ ਮਜ਼ਬੂਤ ਕਰਨ ਤੇ ਲੱਗੇ ਹੋਏ ਆ ਜਿਹੜੇ ਕਿਤੇ ਮਕਾਨ ਡਿੱਗੇ ਨੇ ਕਈਆਂ ਬਾਰਸ਼ਾਂ ਦੇ ਵਿੱਚ ਉਹਨਾਂ ਦੀ ਵਿਸ਼ੇਸ਼ ਗੁਰਦੁਆਰੀ ਅਸੀਂ ਕਰਵਾ ਰਹੇ ਹਾਂ ਜਿੱਥੇ ਕਿਤੇ ਫਸਲਾਂ ਮਰੀਆਂ ਨੇ ਕਿਤੇ ਨੀਵੇਂ ਇਲਾਕੇ ਨੇ ਮੀਂਹ ਦੇ ਪਾਣੀ ਨਾਲ ਤਾਂ ਉਹਨਾਂ ਦੀ ਵੀ ਗੁਰਦੁਆਰੀ ਅਸੀਂ ਕਰਾਉਣ ਦੇ ਹੁਕਮ ਦੇ ਦਿੱਤੇ ਆ ਕਿ ਤਾਂ ਇਹੀ ਆ ਕਿ ਅਸੀਂ ਜਿੱਥੇ ਬੰਨਾ ਤੇ ਲੱਗੇ ਹੋਏ ਆ ਉੱਥੇ ਵੀ ਦੁਬਾਰਾ ਫੇਰ ਕੰਨਿਆ ਇਤਹਾਤ ਇੰਨੀ ਕਿ ਰੱਖਣੀ ਚਾਹੀਦੀ ਹੈ ਕਿ ਜਿਹੜੇ ਮਕਾਨ ਡਿੱਗਣ ਦਾ ਖਾਤਸ਼ਾ ਲਾਜ਼ਮੀ ਉਹ ਸਰਕਾਰੀ ਜਿਹੜੀਆਂ ਸਾਡੀਆਂ ਇਮਾਰਤਾਂ ਨੇ ਜਾ ਸਾਂਝੀਆਂ ਇਮਾਰਤਾਂ ਨੇ ਉਹਨਾਂ ਵਿੱਚੋਂ ਪਰਿਵਾਰ ਸ਼ਿਫਟ ਹੋਣ ਅਸੀਂ ਹਰ ਤਰ੍ਹਾਂ ਦੀ ਮਦਦ ਅਸੀਂ ਰੀਲੀਫ ਕੈਂਪ ਵੀ ਬਣਾਏ ਹੋਏ ਆ ਜਗ੍ਹਾ ਵੀ ਦਿੱਤੀ ਵੀ ਵੱਖ-ਵੱਖ ਸਕੂਲਾਂ ਨੂੰ ਕਾਲਜ ਨੂੰ ਰੀਲੀਫ ਕੈਂਪ ਦੇ ਤੌਰ ਤੇ ਵਰਤਿਆ ਜੇ ਕੋਈ ਸਾਡੇ ਰੀਲੀਫ ਕੈਂਪ ਚ ਆਉਣਾ ਚਾਹਿਦਾ ਉਹ ਵੀ ਸਾਡੇ ਨਾਲ ਸੰਪਰਕ ਕਰੇ ਤਾਂ ਕਿ ਉੱਥੇ ਅਸੀਂ ਖਾਣ ਪੀਣ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਜਿਵੇਂ ਤੁਸੀਂ ਮੁੱਦਾ ਚੱਕਿਆ ਸੀ ਵਿਧਾਨ ਸਭਾ ਦੇ ਵਿੱਚ ਵੀ ਤਾਂ ਲੱਗਦਾ ਨਹੀਂ ਵੀ ਉਹ ਜਿਹੜਾ 5-7 ਕਿਲੋਮੀਟਰ ਹੈ ਜਿਹੜਾ ਉਸ ਨੂੰ ਪੱਕਾ ਕਰਾਉਣ ਦੀ ਜਿਹੜੀ ਕੋਈ ਪ੍ਰਬੰਧ ਕੀਤਾ ਜਾਵੇ ਪਿੰਡ ਦੇ ਲੋਕ ਵੀ ਹੀ ਕਹਿੰਦੇ ਜਿਹੜਾ ਖਗਰ ਦੀ ਗੱਲ ਹੈ ਖਗਰ ਦਾ 64 ਕਿਲੋਮੀਟਰ ਸਾਡੇ ਰੰਗ ਦਾ ਦੇਖੋ ਤੁਸੀਂ ਖਗਰ ਦੇ ਪੁਲ ਦੇ ਵੀ ਚਾਰਫਰੇ ਪਹਿਲੀ ਵਾਰੀ ਪੱਥਰ ਲਾਏ ਗਏ ਸੀ ਪਹਿਲੀ ਵਾਰੀ ਹੋਇਆ ਕਿ ਜਿੱਥੇ ਪਿਛਲੀ ਵਾਰੀ ਬੰਨ ਟੁੱਟੇ ਸੀਗੇ ਤਾਂ ਉਹ ਬੰਨਾਂ ਦੀ ਵੀ ਮੁਰੰਮਤ ਕੀਤੀ ਗਈ ਸੀ ਜੰਬੋ ਬੈਗ ਲਾ ਕੇ ਪਰ ਇਹ ਹੈਗਾ ਕਿ ਇਹ ਇਸ ਤਰ੍ਹਾਂ ਹੈ ਕਿ ਆਏ ਵਾਰੀ ਕੋਈ ਨਵੀਂ ਜਗ੍ਹਾ ਦੇ ਉੱਤੋਂ ਖੋਰਾ ਪੈ ਜਾਂਦਾਗਾ ਇਸ ਵਾਰੀ ਵੀ ਤੁਸੀਂ ਵੇਖਿਆ ਹੋਣਾਗਾ ਕਿ ਉਹ ਥਾਂ ਤੋਂ ਬਿਨਾਂ ਰੋੜ ਕੀ ਵੀ ਅਸੀਂ ਇੱਕ ਥਾਂ ਤੇ ਖੋਰਾ ਪਿਆ ਇੱਕ ਥਾਂ ਤੇ ਭੱਲਣਵਾੜੇ ਆ ਤੇ ਉੱਥੇ ਅਸੀਂ ਜੰਬੋ ਬੈਗ ਲਾ ਰਹੇ ਹਾਂ ਹੁਣ ਵੀ ਜਦੋਂ ਇਹ ਪਾਣੀ ਉਤਰੂਗਾ ਜਿੱਥੇ ਜਿੱਥੇ ਸਾਨੂੰ ਖਾਸਾ ਜਿਵੇਂ ਅਸੀਂ ਪਹਿਲਾਂ ਵੀ ਪੱਥਰ ਲਾਏ ਆ ਕੋਲ ਦੇ ਨਾਲ ਚਾਰੇ ਪਾਸੇ ਪੁਲ ਵੀ ਤੁਹਾਨੂੰ ਪਤਾ ਢਾਕੇ ਨਵਾਂ ਬਣਾਇਆ ਸੀ ਜਿਹਦੇ ਨਾਲ ਆਈ ਵਾਰੀ ਡਾਫ ਲੱਗਦੀ ਸੀ ਬਹਾਲਦਸ ਬਾਬਾ ਬਹਾਲਦਸ ਦਾ ਪੁਲ ਉਹਦੇ ਨਾਲ ਵੀ ਸਾਨੂੰ ਰੀਲਿਫ ਮਿਲੀ ਐ ਇਸ ਵਾਰੀ ਵੀ ਜਿੱਥੋਂ ਜਿੱਥੋਂ ਸਾਨੂੰ ਐਤ ਕੀ ਲੱਗਿਆ ਕਿ ਆਹ ਥਾਂ ਖਤਰੇ ਵਾਲੇ ਆ ਉੱਥੇ ਅਸੀਂ ਪੱਥਰ ਲਾਜ਼ਮੀ ਲਵਾਵਾਂਗੇ ਪਰ ਰੌਲਾ ਇਹ ਆ ਕਿ ਜਦੋਂ ਅਸੀਂ ਪੱਥਰ ਲਾਉਣੇ ਆ ਉਦੋਂ ਜਿਹੜੇ ਨਾਲ ਲੱਗਦੇ ਖੇਤਾਂ ਵਾਲੇ ਉਹ ਤੋਂ ਸੰਯੋਗ ਨਹੀਂ ਕਰਦੇ ਉਥੇ ਪੱਥਰ ਲਾ ਜਾਣਾ ਬਹੁਤ ਔਖਾ ਹੁੰਦਾਗਾ ਜੇ ਸਾਡੀ ਕੋਆਪਰੇਸ਼ਨ ਪਿਛਲੀ ਵਾਰੀ ਵੀ ਪੱਥਰ ਲੱਗਣ ਦੇ ਵਿੱਚ ਬੜੇ ਡਿੱਕੇ ਲੱਗੇ ਪਰ ਅੱਜ ਉਹੀ ਪੱਥਰ ਜਿਹੜਾ ਲੱਗਿਆ ਹੋਇਆ ਲੋਕਾਂ ਲਈ ਬਹੁਤ ਸਹਾਇਕ ਸਿੱਧ ਹੋ ਰਿਹਾਗਾ ਲੋਕਾਂ ਦੀ ਲਾਭਕਾਰੀ ਸਿੱਧ ਹੋ ਰਿਹਾ ਵੀ ਮੇਰੀ ਇੱਕ ਅਪੀਲ ਹੈ ਕਿ ਜਦੋਂ ਸਰਕਾਰ ਪੱਥਰਾਂ ਦਾ ਪ੍ਰਬੰਧ ਕਰਦੀ ਹੈ ਤੇ ਨਾਲ ਲੱਗਦੇ ਖੇਤਾਂ ਵਾਲੇ ਵੀ ਸਾਡਾ ਜਰੂਰ ਸਹਿਯੋਗ ਦੇਣ ਜਿੱਥੇ ਜਿੱਥੇ ਖਤਰਨਾਕ ਹੈ ਇਸ ਵਾਰੀ ਲੱਗ ਰਿਹਾ ਉੱਥੇ ਲਾਜ਼ਮੀ ਪੱਥਰ ਲਾਵਾਂਗੇ ਪਾਈਪਾਂ ਤੋਂ ਇੱਕ ਦੂਸਰੀ ਬੇਨਤੀ ਹੈ ਕਿ ਜਿਹੜੀਆਂ ਘੱਗਰ ਦੇ ਵਿੱਚ ਕਿਸਾਨ ਆਪਦੀਆਂ ਪਾਈਪਾਂ ਲਾ ਲੈਂਦੇ ਨੇ ਪਿਛਲੀ ਵਾਰੀ ਵੀ ਵੇਖਿਆ ਹੋਣਾ 23 ਦੇ ਵਿੱਚ ਇੱਕ ਪਾਈਪ ਦੇ ਨਾਲ ਨੁਕਸਾਨ ਹੋਇਆ ਸੀ ਵੱਡਾ ਜਿਹੜਾ ਤਾਈਆਂ 26 ਫੁੱਟ ਚੱਲੀ ਗਿਆ ਪਰ ਇੱਕ ਪਾਈਪ ਦੇ ਕਰਕੇ ਸਾਡਾ ਨੁਕਸਾਨ ਹੋ ਗਿਆ ਅਸੀਂ ਜ਼ਿੰਮੇਵਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵੈਸੇ ਤਾਂ ਅਸੀਂ ਲੱਗੇ ਹੋਏ ਹਾਂ ਜੇ ਕਿਸੇ ਦੀ ਪਾਈਪ ਲੱਗੀ ਵੀ ਹੈ ਸਾਨੂੰ ਨਹੀਂ ਪਤਾ ਲੱਗਦਾ ਕਿ ਇੱਕ ਗਰਜ ਕਿੱਥੇ ਪਾਈਪ ਦੱਬੀ ਵੀ ਆ ਜੇ ਦੱਬੀ ਹੈ ਤਾਂ ਸਾਨੂੰ ਦੱਸਣ ਤਾਂ ਕਿ ਅਸੀਂ ਉਹਨੂੰ ਪਲੱਗ ਕਰ ਸਕੀਏ ਜੋ ਪਿਛਲਾ ਨੁਕਸਾਨ ਹੋਇਆ ਉਹ ਨਾ ਹੋਵੇ ਤੇ ਪਾਈਪਾਂ ਦਾ ਜਰੂਰ ਏ ਖਿਆਲ ਰੱਖਿਆ ਜਾਵੇ ਇਹ ਵੀ ਤੁਹਾਡੇ ਰਾਹੀਂ ਅਪੀਲ ਆ ਅੱਜ ਪਰਿਵਾਰ ਦੀ ਮਦਦ ਲਈ ਐਮਐਲਏ ਪਹੁੰਚੇ ਨੇ ਤੇ ਪ੍ਰਸ਼ਾਸਨ ਵੀ ਆਇਆ ਠੀਕਾਣਾ ਚਾਹੁੰਦੇ ਚਲੋ ਜਿਹੜਾ ਹਸਾ ਹੋਇਆ ਉਹ ਤਾਂ ਕਿਤੇ ਸਾਰੀ ਜ਼ਿੰਦਗੀ ਡੈਡੀ ਦਾ ਪੁਰਾਣੀ ਹੋ ਸਕਦਾ ਇੱਕ ਆਇਆ ਜੀ ਸਾਡੇ ਘਰ ਦਾ ਸਾਰਾ ਚੰਦ ਸਰਕਲ ਇਹਦਾ ਡਾਊਨ ਹੋ ਗਿਆ ਸੀ ਇੱਕਦਮ ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ ਉਹਦੇ ਨਾਲ ਸਾਡੇ ਘਰ ਦੀ ਮਦਦ ਮੇਰੇ ਭੈਣਾਂ ਆ ਜਿਹੜੀਆਂ ਉਹਨਾਂ ਦੀਆਂ ਨੈਣ ਭਰਾ ਸੀ ਜਿਹਨਾਂ ਨੇ ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜੀ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ ਤੇ ਅਜ ਤੱਕ ਖੜੇ ਵੀ ਆ ਹੁਣ ਵੀ ਖੜਨਗੇ ਪਰ ਜਿਹੜੀ ਸਾਡਾ ਘਾਟਾ ਪੂਰਾ ਆ ਉਹ ਕਿਤੇ ਹੋਇਆ ਹੁਣ ਹੋਈ ਨਹੀਂ ਸਰਕਾਰ ਵੱਲੋਂ ਜਿਹੜਾ ਹੈ ਤੁਹਾਨੂੰ ਦਿੱਤੀ ਹੈਗੀ ਮਦਦ ਉਹ ਸਾਡੀ ਬਹੁਤ ਆਪਦੇ ਲਈ ਧੰਨਵਾਦ ਧੰਨਵਾਦ ਸੰਜੋਗਕਾਰੀ ਹੈ